ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਧੰਦੋਈ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਇਹਨੇ ਵੀਰੇ ਪਹਿਲੇ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦੇ ਕਰੇ ਘਰ ਦੇ ਪਸ਼ੂ ਆ ਜੀ, ਤੇ ਦੋ ਹੀ ਪਸ਼ੂ ਸੇਲ ਆ ਵੀਰਾਂ ਦੇ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਜੀ?
ਪਹਿਲਾਂ ਤੁਹਾਡਾ ਸਵਾਗਤ ਹੈ ਬਹੁਤ ਜੀ।
ਹੋਰ ਜੀ ਠੀਕ ਠਾਕ ਜੀ?
ਹਾਂ, ਵਧੀਆ ਵਧੀਆ ਜੀ। ਵਪਾਰ ਤਾਂ ਕਰਦੇ ਤੁਸੀਂ?
ਅਹ ਨਹੀਂ ਹਾਂਜੀ ਵੀਰ ਜੀ, ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਜੀ।
ਹਾਂਜੀ, ਅਸੀਂ ਘਰ ਦੇ ਪਸ਼ੂ।
ਘਰ ਦੇ ਘਰ ਦੇ ਹਾਂਜੀ।
ਚਲੋ ਦੋ ਹੀ ਹੈ ਜੀ।
ਹਾਂਜੀ ਦੋ ਹੀ ਆ।
ਬੋਲੋ ਐਡਰੈਸ ਬੋਲ ਦਿਓ ਫਿਰ ਆਪਣਾ ਇੱਕ ਵਾਰੀ।
ਪਿੰਡ ਧੰਦੋਈ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਈ ਤਰਵੰਜਾ ਨੌ ਇਕਤਾਲੀ, ਨੌਂ ਅੱਠ ਸੱਤ ਦੋ ਸੱਤ ਪੰਜ ਤਿੰਨ ਨੌਂ ਚਾਰ ਇੱਕ।
ਹਾਂਜੀ, ਠੀਕ ਆ। ਇੱਕ ਵਾਰੀ ਫਿਰ ਬੋਲ ਦਿਓ। ਠੀਕ, ਚਲੋ ਮੱਝ ਬਾਰੇ ਬੋਲੋ ਜੀ।
ਇਹ ਮੱਝ ਨੂੰ ਤਕਰੀਬਨ ਡੇਢ ਕੁ ਮਹੀਨਾ ਹੋਇਆ ਸੂਈ ਨੂੰ, ਚਾਲੀ ਕੁ ਦਿਨ ਹੋਏ ਇਹਨੂੰ, ਚਾਲੀ ਤੋਂ ਪੰਤਾਲੀ ਦਿਨ ਇੰਨੇ ਕੁ ਹੋਇਆ, ਜ਼ਿਆਦਾ ਟਾਈਮ ਨਹੀਂ ਹੋਇਆ ਇਹਨੂੰ ਸੂਈ ਨੂੰ, ਬੱਚਾ ਮਰ ਗਿਆ ਇਹਦਾ।
ਅੱਛਾ, ਦੁੱਧ ਕਿੰਨਾ ਜੀ?
ਦੁੱਧ ਇਸ ਟਾਈਮ ਇਹ ਥੱਲੇ ਤਕਰੀਬਨ ਦੁੱਧ ਦੇ ਬਾਰਾਂ ਕਿਲੋ ਹੀ ਆ, ਗਿਆਰਾਂ ਕਿਲੋ ਦੀ ਗਰੰਟੀ ਦਿੰਦੇ ਆਪਾਂ, ਜਿਹੜਾ ਮਰਜ਼ੀ ਚੋ ਕੇ ਲੈ, ਲੀਟਰ ਨਾਲ ਮਿਣ ਕੇ ਲੈ ਜਿਹੜਾ ਮਰਜ਼ੀ।
ਹਾਂਜੀ, ਤੇ ਆਹ ਬੱਚਾ ਕਿਹਦਾ ਜੀ?
ਨਹੀਂ ਇਹ ਬੱਚਾ ਇਹਦਾ ਨਹੀਂ, ਇਹ ਬੱਚਾ ਲਿਆਂਦਾ ਹੀ ਆਪਾਂ।
ਅੱਛਾ, ਨਾਲ ਲੈ ਕੇ ਆਂਦਾ। ਇਹ ਇਹਦਾ ਹੈ ਨਹੀਂ ਨਾ?
ਹਾਂਜੀ ਬੱਚਾ ਨਹੀਂ ਨਹੀਂ ਇਹਦਾ ਬੱਚਾ ਨਹੀਂ, ਇਹਦਾ ਬੱਚਾ ਮਰ ਗਿਆ ਜੀ।
ਖੋਲੋ ਖੋਲੋ ਜੀ। ਕੋਈ ਟੀਕਾ ਟੂਕਾ ਲਾਉਣ ਦੀ ਲੋੜ ਤਾਂ ਨਹੀਂ?
ਨਹੀਂ ਨਹੀਂ ਕੋਈ ਬਿਲਕੁਲ ਸੀਲ ਆ, ਕੋਈ ਗੱਲ ਹੀ ਨਹੀਂ।
ਠੀਕ ਆ, ਤੋਰੋ। ਲਓ ਜੀ ਵੇਖੋ ਆ ਜੀ।
ਦੁੱਧ ਬਾਰਾਂ ਕਿਲੋ ਹੀ ਹੋਊਗਾ, ਪਰ ਗਿਆਰਾਂ ਕਿਲੋ ਦੀ ਗਰੰਟੀ ਦਿੰਦੇ ਆਪਾਂ।
ਹਾਂਜੀ, ਅੱਛਾ, ਗਿਆਰਾਂ ਕਿਲੋ ਗਰੰਟੀ ਹੈਗੀ ਤੁਹਾਡੀ।
ਜਿਹੜਾ ਮਰਜ਼ੀ।
ਹਾਂਜੀ,
ਮੁੱਲ ਤੇ ਲੋਕੀ ਬਥੇਰਾ ਕਰੀ ਜਾਂਦੇ, ਪਰ ਆਪਾਂ ਉਹ ਨਹੀਂ ਕਰਨਾ, ਆਪਾਂ ਜਾਇਜ਼ ਕਰਨਾ ਬਿਲਕੁਲ।
ਜੈ ਜੀ।
ਆਪਾਂ ਮੁੱਲ ਪੈਂਹਠ ਕਰਦੇ ਆ, ਸੱਠ ਹਜ਼ਾਰ ਦੀ ਜੈਸ ਨੂੰ ਹੋਊਗੀ, ਜੈਸ ਨੂੰ ਥੋੜਾ ਬਹੁਤਾ ਕਰ ਦਾਂਗੇ ਮਾਨਤਾਨ, ਜ਼ਿਆਦਾ ਨਹੀਂ, ਪਰ ਦੁੱਧ ਤਕਰੀਬਨ ਇੰਨਾ ਹੋਊਗਾ ਥੱਲੇ ਦੇ, ਕੋਈ ਲੀਟਰ ਮਾਰ ਕੇ ਲਿਆ ਜੇ ਕੋਈ।
ਹਾਂਜੀ, ਯੈਸ, ਸੱਠ ਹਜ਼ਾਰ ਹੋ ਜੂਗਾ ਮਾਨ ਦੇ ਵਿੱਚੋਂ। ਚਲੋ ਠੀਕ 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 ਆ, ਠੀਕ ਆ, ਠੀਕ ਆ, ਆ ਜਾਓ।
ਇਹ ਗਾਈ ਨੂੰ ਤਕਰੀਬਨ ਦੇਣਾ ਇਹਨੂੰ ਪੰਜ ਛੇ ਦਿਨ ਹੀ ਹੋਏ ਸੂਈ ਨੂੰ ਅਜੇ, ਵੱਛੀ ਮਗਰ ਜੇ ਇਹਦੇ।
ਹਾਂਜੀ ਹਾਂਜੀ। ਦੁੱਧ ਕਿੰਨਾ ਜੀ?
ਦੁੱਧ ਇਸ ਟਾਈਮ ਅੱਠ ਕਿਲੋ ਹੈ ਥੱਲੇ ਇਹਦੇ।
ਅੱਠ ਕਿਲੋ।
ਹਾਂਜੀ ਅੱਠ ਕਿਲੋ ਦੁੱਧ ਹੈਗਾ ਥੱਲੇ ਇਹਦੇ। ਤੇ ਅਜੇ ਮੈਂ ਲਵਾਂ ਵੱਛੀ ਵੱਛੀ ਮਗਰ ਸ਼ਾਹੀ ਆ ਜੇ ਤੇ ਖੀਰੀ ਜੇ ਦੰਦੋਂ ਅਜੇ, ਤਾਂ ਮੈਂ ਦਿਖਾਉਣਾ ਜੇ ਦਿਖਾ ਲੈ ਇਹਦੇ, ਬਿਲਕੁਲ ਖੀਰੀ ਜੇ,
ਬੱਚਾ ਕਿ ਬੱਚੀ ਜੀ? ਬੱਚੀ ਮਰ। ਖੋਲੋ ਖੋਲੋ। ਹਾਂ, ਖੀਰੇ ਖੀਰੇ ਆ।
ਇੱਕ ਦੰਦ ਨਹੀਂ ਤੋੜਿਆ ਅਜੇ ਤੱਕ। ਪਹਿਲੇ ਸੂਏ ਜੇ ਅੱਠ ਕਿਲੋ ਦੁੱਧ ਹੈਗਾ, ਦੁੱਧ ਬਾਰਾਂ ਤੇਰਾਂ ਕਿਲੋ ਕਰ ਜੂ ਬੈੜ।
ਹੂੰ, ਅੱਛਾ, ਖੋਲੋ। ਲਓ ਜੀ, ਖੀਰੀ ਵੇੜਾ ਅੱਠ ਕਿਲੋ ਹੈਗਾ ਪੱਕਾ ਮਤਲਬ ਹਨਾ।
ਅੱਠ ਕਿਲੋ ਹੈਗਾ ਲੀਟਰ ਵਾਲਾ।
ਲੈ ਲੈ ਚਲੋ,
ਥੋੜੇ ਜਿਹੇ ਨਾ ਘਾਬਰਦੇ ਆ ਪਸ਼ੂ।
ਗਰਮੀ ਹੈ ਨਾ ਜੀ। ਹਾਂਜੀ, ਇਹਦੀ ਕਿਵੇਂ ਭਾਜੀ?
ਇਹਦੀ ਕੀਮਤ ਵੀ ਜੀ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, ਪੰਤਾਲੀ ਕਰ ਲਈਏ, ਪੰਜਾਹ ਕਰ ਲਈਏ,
ਹੂੰ,
ਜੈਸ ਨੂੰ ਤੀਹ ਹਜ਼ਾਰ ਦੀ ਦੇ ਦਾਂਗੇ ਜੀ, ਤੀਹ ਹਜ਼ਾਰ ਦੀ ਦੇ ਦਾਂਗੇ ਜੈਸ ਨੂੰ।
ਤੀਹ ਹਜ਼ਾਰ ਦੀ। ਚਲੋ ਠੀਕ ਕਰ ਦੇ, ਬਸ ਠੀਕ ਹੈ।
ਥੋੜਾ ਬਹੁਤਾ ਮਾਨਤਾਨ ਕਰਾਂਗੇ ਵਿੱਚੋਂ। ਆ ਗੱਡੀ ਜੇ ਤਕਰੀਬਨ ਇਹ ਹੁਣੀ ਜੇ ਮਤਲਬ ਦੋਵਾਂ ਤੋਂ ਘੱਟ ਵਾ ਤੇ ਡੇਢ ਤੋਂ ਉੱਤੇ ਆ।
ਹਾਂਜੀ, ਠੀਕ ਆ।
ਬਾਕੀ ਠੀਕ ਆ, ਇਹ ਵੀ ਸੇਲ ਹੀ ਆ, ਸੇਲ ਹੀ ਆ ਵੀ ਨੀਲੀ ਦੇ ਵਿੱਚ ਪੈਂਦੀ ਆ, ਆਖੂ ਚੈੱਕ ਕਰੋ ਤੁਸੀਂ, ਬਿਲਕੁਲ ਨੀਲੀ ਦੇ ਵਿੱਚ ਪੈਂਦੀ ਹੈ।
ਇਹ ਵੀ ਸੇਲ ਹੀ ਆ। ਠੀਕ ਆ। ਹੂੰ, ਇਹਦੀ ਫਿਰ ਕੀਮਤ?
ਇਹਦੀ ਕੀਮਤ ਜੀ ਹੈ ਜੀ ਆ ਬਿਲਕੁਲ ਮੁੱਲ ਕਰਨ ਨੂੰ ਪੰਦਰਾਂ ਕਰ ਲਈਏ, ਜਿੰਨਾ ਮਰਜ਼ੀ ਕਰ ਲਈਏ, ਬਾਰਾਂ ਹਜ਼ਾਰ ਦੀ ਦੇ ਦਾਂਗੇ ਜਸ ਨੂੰ।
ਹਾਂਜੀ, ਚਲੋ ਮਾੜਾ ਘੁਮਾਇਆ ਜੀ, ਮਾੜਾ ਲੇਵਾ ਦਿਖਾ ਦੇ।
ਠੀਕ ਆ, ਚਲੋ ਠੀਕ ਆ। ਬਸ ਤਿੰਨ ਪਸ਼ੂ ਹੈ ਜੀ, ਬਾਕੀ ਮੇਰਾ ਵੀਰ ਅਸੀਂ ਚੈੱਕ ਕਰਕੇ ਜਿਹੜਾ ਆਵੇ ਹਨਾ।
ਹਾਂਜੀ, ਤਿੰਨ। ਹਾਂਜੀ ਹਾਂਜੀ। ਬਾਕੀ ਪਿੰਡ ਧੰਦੋਈ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਈ ਤਰਵੰਜਾ ਨੌ ਇਕਤਾਲੀ, ਨੌਂ ਅੱਠ ਸੱਤ ਦੋ ਸੱਤ ਪੰਜ ਤਿੰਨ ਨੌਂ ਚਾਰ ਇੱਕ।
ਹਾਂਜੀ
ਇੱਕ ਬੇਨਤੀ ਜੀ ਮੇਰੇ ਸਾਰੇ ਜਿੰਨੇ ਵੀ ਚਲੋ ਸੱਜਣ ਵੇਖਣ ਵਾਲੇ ਜੇ, ਅਸੀਂ ਨਾ ਜਿੱਦਾਂ ਮਤਲਬ ਰੋਸਟ ਵੀਡੀਓ ਪਾਉਂਦੇ ਹਾਂ ਆਪਾਂ, ਕਮੇਡੀ ਵਾਲੀਆਂ ਵੀਡੀਓ, ਤੇ ਅਫੀਸ਼ੀਅਲ ਗਰਾਇਆ ਜ਼ੀਰੋ ਛੇ ਇੱਕ ਆਈਡੀ ਜੇ ਮੇਰੀ, ਇੱਕ ਜੇ ਗਰਾਇਆ ਤਿੰਨ ਸੌ ਸੱਤ, ਤੇ ਉਹਨੂੰ ਇੰਸਟਾ ਦੇ ਉੱਤੇ ਫੋਲੋ ਕਰੋ ਚਲੋ ਜਾ ਕੇ ਹਨਾ।
ਹਾਂ ਹਾਂਜੀ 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 ਠੀਕ ਹੈ, ਕੋਈ ਗੱਲ, ਠੀਕ ਹੈ, ਠੀਕ,
ਤੇ ਵੀਰ ਜੀ ਹੁਣੀ ਕੋਈ ਗੱਲ ਨਹੀਂ, ਤੁਹਾਨੂੰ ਸਾਰਿਆਂ ਨੂੰ ਵਿੱਚ ਆਈਡੀ ਦੇ ਦੇਣਗੇ।
ਚਲੋ ਸਤਿ ਸ਼੍ਰੀ ਅਕਾਲ।
ਤੇ ਧੰਨਵਾਦ ਬਾਕੀ ਸਾਰਿਆਂ ਦਾ।